ਜੀਤ ਕੌਰ।
ਕੀ ਗੱਲਬਾਤ ਹੋਈ ਜਿਹੜਾ ਅੱਜ?
ਗੱਲਬਾਤ ਬਸ ਪੁਰਾਣੀ ਲੜਾਈ ਤੋਂ ਹੀ ਉਹਨਾਂ ਨੇ ਸਾਡਾ ਮੁੰਡਾ ਚੁੱਕ ਕੇ ਵੱਢ ਵੁੱਢ ਕੇ ਤੇ ਫੇਰ ਉਹਨਾਂ ਗਲੀ ਦੇ ਵਿੱਚ ਸੁੱਟਿਆ ਵਾ।
ਹੂੰ
ਤੇ ਸਾਨੂੰ ਇਨਸਾਫ ਚਾਹੀਦਾ। ਰਾਤ ਸਾਰੀ ਰਾਤ ਮਤਲਬ ਪੁਲਿਸ ਨੇ ਆਪਣੇ ਕੋਲ ਰੱਖ ਛੱਡਿਆ, ਪੱਟੀਆਂ ਕਰਾ ਕੇ ਫੇਰ ਉੱਥੇ ਰਮਦਾਸ ਝੰਡੇਰੀ ਲੈ ਗਏ ਆ ਤੇ ਸਾਨੂੰ ਕੋਈ ਮਤਲਬ ਕਿ ਕਾਰਵਾਈ ਨਹੀਂ ਕਰਨ ਦਿੱਤੀ। ਸਵੇਰੇ ਅਸੀਂ ਅੱਠ ਵਜੇ ਦੇ ਥਾਣੇ ਜਾ ਕੇ ਬੈਠੇ ਆ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਹੂੰ
ਹੁਣ ਆ ਕੇ ਸ਼ਾਮੀ ਪਈ ਲੈ ਕੇ ਆਏ ਆ ਕਚਹਿਰੀ।
ਹੂੰ ਤੇ ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡੇ ਮੁੰਡੇ ਨੂੰ ਵੱਢਿਆ?
ਸਾਨੂੰ ਰਾਤ ਬਾਰਾਂ ਵਜੇ ਫੋਨ ਕੀਤਾ, ਝੰਡੇਰਾਂ ਵਾਲਿਆਂ ਨੇ ਫੋਨ ਕੀਤਾ ਵਾ ਕਿ ਤੁਸੀਂ ਆਪਣਾ ਮੁੰਡਾ ਆ ਕੇ ਤੇ ਲੈ ਜਾਓ। ਜੇ ਅਸੀਂ ਝੰਡੇਰੀ ਜਾਣ ਲੱਗੇ ਆ, ਫੇਰ ਆਂਦੇ ਅਸੀਂ ਰਮਦਾਸ ਲੈ ਗਏ, ਤੁਸੀਂ ਰਮਦਾਸ ਆ ਜਾਓ। ਜੇ ਵੀਰੇ ਅਸੀਂ ਰਮਦਾਸ ਗਏ ਆ ਤੇ ਸਾਨੂੰ ਰਮਦਾਸ ਨਹੀਂ ਉੱਥੇ ਮਿਲੇ, ਫੇਰ ਇਹ ਇੱਥੇ ਝੰਡੇਰੀ ਲੈ ਆਏ ਆ। ਫੇਰ ਸਾਨੂੰ ਸਵੇਰ ਦਾ ਟਾਈਮ ਦੇ ਦਿੱਤਾ ਵਾ। ਤੇ ਮੁੰਡਾ ਸਾਡਾ ਵੇਖੋ ਵੱਢ ਵੱਢ ਕੇ ਟੁੱਕ ਟੁੱਕ ਕੇ ਕੀ ਹਾਲ ਕੀਤਾ ਪਿਆ ਉਹਦਾ।
ਕਿੰਨੇ ਵੱਢਿਆ ਤੁਹਾਡਾ ਮੁੰਡਾ?
ਸਾਡਾ ਮੁੰਡਾ ਇਹਨਾਂ ਨੇ ਬਾਹਮਣਾ ਨੇ ਵੱਢਿਆ ਵਾ।
ਕੌਣ ਨੇ ਉਹ?
ਬਿੱਲਾ ਹੀ, ਪ੍ਰਿੰਸ ਹੀ, ਰਾਜੂ ਸੀ, ਮੋਨੂ ਸੀ।
ਕਾਹਦੀ ਗੱਲੋਂ ਵੱਢਿਆ, ਕਾਹਦੀ ਗੱਲੋਂ ਗਿਆ ਜੀ?
ਮੋਨੂ ਗੱਲ ਕੋਈ ਨਹੀਂ ਹੋਈ, ਸਿਰਫ ਇਹਨਾਂ ਨੇ ਪਹਿਲਾਂ ਵੀ ਸਾਡੇ ਘਰ ਗੋਲੀਆਂ ਚਲਾ ਕੇ ਗਏ ਆ।
ਹੂੰ
ਉਹ ਵੀ ਇਹੀ ਪਰਚਾ ਲਿਖਾਇਆ ਵਾ, ਇੱਕ ਮਹੀਨਾ ਪਹਿਲਾਂ ਦੀ ਗੱਲ ਆ। ਉਸ ਤੋਂ ਬਾਅਦ ਫੇਰ ਇਹਨਾਂ ਨੇ ਸਾਡੇ ਮੁੰਡੇ ਦੇ ਮਗਰ ਦਾਤਰ ਲੈ ਕੇ ਭੱਜੇ ਆ ਤੇ ਫੇਰ ਮਤਲਬ ਰਾਜਵੀਰ ਹੋਣੀ ਦਾਤਰ ਲੈ ਕੇ ਭੱਜੇ ਆ।
ਹੂੰ ਹੂੰ
ਉਹ ਤੋਂ ਬਾਅਦ ਇਹਨਾਂ ਨੇ ਭਾਚੇ ਨਾ ਹੁਣ ਮੁੰਡਾ ਸੱਦ ਕੇ ਕੋਈ ਗੱਲਬਾਤ ਨਹੀਂ ਹੋਈ ਤੇ ਨਾ ਭਾਚੇ ਨਾ ਚੁੱਕ ਕੇ ਘਰ ਖੜ ਕੇ ਵੱਢਿਆ ਵਾ।
ਕਿ ਕਿ ਕਿਹਨੂੰ ਸੱਦਿਆ ਗਿਆ, ਕਿਹਦੇ ਵੱਲੋਂ ਸੱਦਿਆ ਗਿਆ ਮੁੰਡਾ? ਮੁੰਡੇ ਨੂੰ ਕਿਹਨੇ ਬੁਲਾਇਆ?
ਮੁੰਡੇ ਨੂੰ ਉਹਦੇ ਯਾਰ ਦੋਸਤ ਕੋਲੋਂ ਹੀ ਫੋਨ ਕਰਵਾਇਆ ਗਿਆ ਵਾ ਵੀ ਇੱਥੇ ਆ ਜਾ। ਉਹ ਆਪਣੇ ਯਾਰ ਦੋਸਤ ਵੱਲ ਬੈਠਾ ਸੀ ਤੇ ਉਧਰੋਂ ਇਹਨਾਂ ਨੇ ਚੁੱਕ ਕੇ ਖੜਿਆ ਵਾ।
ਹੁਣ ਮੰਗ ਕੀ ਹੈ?
ਹੁਣ ਮੰਗ ਸਾਨੂੰ ਇਨਸਾਫ ਚਾਹੀਦਾ, ਕਿਉਂਕਿ ਅਸੀਂ ਜਿੰਨੀ ਵਾਰ ਸਾਡੇ ਨਾਲ ਧੱਕਾ ਹੋਇਆ ਅਸੀਂ ਉਨੀ ਵਾਰ ਝੰਡੇਰੀ ਜਾਂਦੇ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਸਾਡੀ ਕੋਈ ਦਰਖਾਸਤ ਨਹੀਂ ਲਿਖੀ ਜਾਂਦੀ, ਉਲਟਾ ਸਾਨੂੰ ਦਬਕੇ ਮਾਰ ਕੇ ਭਜਾ ਦਿੰਦੇ ਆ।
ਤੁਹਾਡੇ ਮੁੰਡੇ ਤੇ ਪਹਿਲਾਂ ਕੋਈ ਪਰਚਾ ਹੈਗਾ ਉੱਥੇ?
ਆ ਹਾਂਜੀ, ਲੜਾਈ ਦਾ ਹੀ ਪਰਚਾ ਵਾ, ਲੜਾਈ ਦੇ ਵਿੱਚ ਛੱਬੀ ਦਾ ਪਰਚਾ।
ਅੱਛਾ, ਪੁਲਿਸ ਨੂੰ ਲੋੜਵੰਦ ਸੀ? ਪੁਲਿਸ ਨੂੰ ਲੋੜਵੰਦ ਸੀਗਾ ਮੁੰਡਾ?
ਪੁਲਿਸ ਨੂੰ ਲੋੜਵੰਦ ਸੀ ਤੇ ਪੁਲਿਸ ਫੜਦੀ ਮੁੰਡਾ, ਇਹਨਾਂ ਦਾ ਕੀ ਕੰਮ ਸੀ ਕੁੱਟ-ਕੁੱਟ ਕੇ ਪੁਲਿਸ ਨੂੰ ਫੜਾਉਣ ਦਾ?
ਹੂੰ ਠੀਕ ਠੀਕ।
ਤੇ ਅਸੀਂ ਕੁੱਟ ਕੇ ਫੜਾਉਂਦੇ ਆ ਵੀ ਜੇ ਤੁਹਾਡੇ ਕੋਲ ਨਹੀਂ ਫੜਿਆ ਜਾਂਦਾ।
ਆਓ ਭੈਣ ਜੀ, ਇੱਧਰ ਆਓ, ਆਓ ਇੱਧਰ ਆਓ।
ਨੇ ਕੱਲ ਰਾਤੀ ਸਾਡ ਮੇਰੇ
ਕੌਣ, ਕਿੰਨੇ ਕਿੰਨੇ?
ਲਿਆ ਮੇਰੇ ਮੁੰਡੇ ਨੂੰ
ਹਸਬੈਂਡ ਨੂੰ ਵੀ ਵੱਢਿਆ ਏ, ਉਹਦਾ ਵੀ ਨਹੀਂ ਕੋਈ ਪਤਾ ਪੁਤਾ।
ਹੂੰ
ਉਹ ਇਸੇ ਲੜਾਈ ਵਿੱਚ ਹੀ ਅਸੀਂ ਸਵੇਰ ਦੇ ਇਹ ਵੀਰ ਪਿੱਛੇ ਤੁਰੇ ਫਿਰਨੇ, ਉਹਦਾ ਪਤਾ ਹੀ ਨਹੀਂ ਕਿੱਥੇ ਆ।
ਅੱਛਾ। ਹੂੰ ਤੁਹਾਡਾ ਘਰ ਵਾਲਾ ਸੀਗਾ?
ਲੱਭਿਆ ਹੀ ਨਹੀਂ।
ਹਾਂਜੀ, ਮੇਰਾ ਵੀ ਘਰ ਵਾਲਾ ਹੈ।
ਉਹ ਮੁੰਡੇ ਦੇ ਨਾਲ ਸੀਗਾ?
ਹਾਂਜੀ।
ਤੇ ਉਹ ਪਤਾ ਨਹੀਂ ਲੱਗਾ ਹੁਣ ਕਿੱਥੇ?
ਨਹੀਂ, ਉਹਦਾ ਵੀ ਨਹੀਂ ਪਤਾ ਕਿੱਥੇ ਹੈਗਾ ਜੇ।
ਤੇ ਪੁਲਿਸ ਨੂੰ ਤੁਸੀਂ ਕਿਹਾ ਨੀ ਵੀ ਰਾਤੀ ਮੁੰਡਾ ਮੇਰਾ ਨਾਲ ਸੀ?
ਨਹੀਂ ਜੇ, ਅਸੀਂ ਤੇ ਇਹ ਵੀ ਵਿਚਾਰੇ ਵੱਲ ਤੁਰੇ ਫਿਰਨੇ ਸਵੇਰ ਦੇ।
ਹੂੰ ਤੇ ਤੁਸੀਂ ਕੰਪਲੇਂਟ ਨਹੀਂ ਕੀਤੀ? ਕੱਲ ਦਾ ਤੁਹਾਡਾ ਹਸਬੰਡ ਗਿਆ ਪਿਆ ਤੇ
ਕਰਨ ਦੇ ਸੁਣ ਨਹੀਂ ਡੇ।
ਤੁਸੀਂ ਘਰ ਪੁਲਿਸ ਵਾਲਿਆਂ ਨੂੰ ਦੱਸਿਆ ਨਹੀਂ ਵੀ ਮੇਰਾ ਘਰ ਵਾਲਾ ਘਰ ਨਹੀਂ ਆਇਆ?
ਸਾਨੂੰ ਪਤਾ ਕਿੰਨੇ ਕਿੰਨੇ ਰਾਤੀ ਫਿਰ ਸਾਨੂੰ ਗੰਦ ਵੀ ਬਕਿਆ ਇਹਨਾਂ ਨੇ ਮੁੰਡਿਆਂ ਨੇ। ਅਸੀਂ ਦੋਵੇਂ ਦਰਾਣੀ ਜਠਾਣੀ ਘਰ ਆ, ਨੰਗੀਆਂ ਨੰਗੀਆਂ ਸਾਨੂੰ ਗਾਲਾਂ ਕੱਢਣ ਦੇ।
ਹੂੰ ਕਿੰਨਾਂ ਵੱਲੋਂ ਕੱਢੀਆਂ ਗਈਆਂ ਗਾਲਾਂ?
ਮੁੰਡੇ ਸਾਡੀ ਗਲੀ ਦੇ ਹੀ ਜੇ,
ਹਾਂ,
ਬਾਹਮਣਾਂ ਦੇ ਵੱਲੋਂ ਹੀ ਉਹਨਾਂ ਨੇ
ਬਾਹਮਣਾ
ਤੁਸੀਂ ਕੰਪਲੇਂਟ ਨਹੀਂ ਕੀਤੀ
ਕਢਾਈਆਂ।
ਵੱਲੋਂ ਵੀ ਆ।
ਪੁਲਿਸ ਨੂੰ ਵੀ ਸਾਡੇ
ਇੱਕ ਜੱਗਾ ਏ, ਇੱਕ ਕੋਚੀ ਦਾ ਮੁੰਡਾ ਕੋਚੀ ਆ, ਇੱਕ ਹੋਰ ਬੜੇ ਜਾਣੇ ਮੁੰਡੇ ਹੈਗੇ।
ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ ਵੀ ਸਾਡੇ ਨਾਲ ਏਦਾਂ ਵਾਰਦਾਤ?
ਅਸੀਂ ਇਹਨਾਂ ਦੇ ਨਾਲ ਹੀ ਜੇ।
ਅਸੀਂ ਇਹਨਾਂ ਦੇ ਨਾਲ ਹੀ ਇਕੱਠੇ ਹੀ ਹੈਗੇ ਸਾਰੇ ਜੇ।
ਤੁਸੀਂ ਕੰਪਲੇਂਟ ਨਹੀਂ ਕੀਤੀ ਹਾਲੇ ਤੱਕ?
ਨਹੀਂ ਜੇ।
ਕੀ ਗੱਲਬਾਤ ਹੋਈ ਜਿਹੜੀ?
ਮੇਰੇ ਮੁੰਡੇ ਨੂੰ ਇਹ ਪੈ ਗਏ, ਉਹਨਾਂ ਨੇ ਬੜਾ ਕੁੱਟਿਆ ਮੁੰਡੇ ਨੂੰ ਤੇ ਵੱਡਾ ਮੁੰਡਾ ਮੇਰਾ ਲੱਭਦਾ ਹੀ ਨਹੀਂ ਆ।
ਹੂੰ ਰਾਤ ਰਾਤ ਦਾ ਗੈਪ ਹੈ ਤੁਹਾਡਾ ਵੱਡਾ।
ਤੇ ਰਾ- ਸਿਰ ਸੁਰ ਰਾਤ ਦਾ ਗਿਆ ਪਿਆ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਵੀ ਸਾਡਾ?
ਕੀਤੀ ਜੇ ਅਸੀਂ ਰਾਤੀ।
ਹਾਂ, ਕੀ ਪੁਲਿਸ ਕੀ ਕਹਿੰਦੀ ਅੱਗੋਂ?
ਪੁਲਿਸ ਕਹਿੰਦੀ ਵੀ ਜਾਂਦੇ ਆ ਤੇ ਮੁੜ ਕੇ ਪਤਾ ਨਹੀਂ ਗਏ ਕਿ ਨਹੀਂ ਗਏ।
ਹੂੰ ਕੋਈ ਗਾ- ਪੁਰਾਣੀ ਗ- ਲੜਾ- ਝਗੜਾ ਝੁਗੜਾ ਤੁਹਾਡਾ?
ਹਾਂਜੀ। ਹਾਂਜੀ, ਆਹ ਦੋ ਚਾਰ ਵਾਰ ਪਏ, ਸਾਡੇ ਬੜਾ ਨੁਕਸਾਨ ਕੀਤਾ ਸੀ, ਉਹ ਵੀ ਉਹਨਾਂ ਦੇ ਕੋਲ ਅਜੇ ਹੈਗੀ ਕੰਪਲੀਟ।
ਹੂੰ ਤੇ ਕੋਈ ਕਾਰਵਾਈ ਨਹੀਂ ਕਰਦੇ?
ਨਾ, ਕੋਈ ਨਹੀਂ ਕਰ।
ਕਾਰਨ ਕੀ ਸਮਝ ਕਿਹੜੀ ਪੁਲਿਸ ਕਾਰਵਾਈ ਨਹੀਂ ਕਰਨ ਦੀ ਤੁਹਾਡੇ?
ਇਹੋ ਹੀ ਪ੍ਰਿੰਸ ਹੁਣੀ ਨਹੀਂ ਕਰਨ ਦਿੰਦੇ।
ਕੀ ਉਹ ਪੋਲੀਟੀਸ਼ੀਅਨ ਹੈ?
ਸਾਡੇ ਪਿੰਡ ਦੇ ਮੋਤਬਰ ਨਹੀਂ ਕਰਨ ਦਿੰਦੇ।
ਹਾਂਜੀ, ਉਹਨਾਂ ਕਰਕੇ ਉਹਨਾਂ ਕਰਕੇ ਹੀ ਆਉਂਦੇ ਆ, ਸਾਨੂੰ ਪੈਂਦੇ, ਉਹ ਉਹ ਆਪ ਧਮਕੀਆਂ ਦਿੰਦੇ ਆ ਵੀ ਸਾਨੂੰ ਇਹ ਭੇਜਦੇ, ਅਸੀਂ ਉਹਨਾਂ ਦੇ ਕਰਕੇ ਕਰਦੇ ਆ।
ਉਹ ਪਾਰਟੀ ਨਾਲ ਕਿਸੇ ਨਾਲ ਬਾਤ? ਹੁਣ ਮੰਗ ਕੀ ਕਰਦੇ ਹੋ?
ਅਸੀਂ ਆਨੇ ਵੀ ਸਾਡਾ ਇਨਸਾਫ ਚਾਹੀਦਾ ਸਾਨੂੰ। ਸਾਡੇ ਬੱਚਿਆਂ ਨੂੰ ਜਿੱਥੇ ਮਰਜ਼ੀ ਫੜ ਕੇ ਕੁੱਟ ਘੱਤਦੇ ਆ।
ਠੀਕ।
ਸਾਡਾ ਪਿੰਡ ਚ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਸੇਵਾਦਾਰ ਲਾਡੀ ਨਾਥ ਜੀ, ਜੋ ਕਿ ਪਿੰਡ ਮਹਿਲਾਂ ਵਾਲੇ ਵਿੱਚ ਸਾਨੂੰ ਪਤਾ ਲੱਗਾ, ਸਾਡੀ ਜਥੇਬੰਦੀ ਨੂੰ ਪਤਾ ਲੱਗਾ ਕਿ ਜੋ ਧਨਾਢ ਲੋਕ ਵੱਲੋਂ ਇੱਕ ਮੁੰਡਾ ਜੋ ਉਹਨੂੰ ਵੱਢ ਕੇ, ਉਹਨੂੰ ਕੁੱਟਮਾਰ ਕਰਕੇ ਉਹਦੇ ਗੋਡੇ ਦੋਵੇਂ ਜਿਹੜੇ ਵੱਢੇ ਹੋਏ ਨੇ, ਮੋਢਾ ਵੀ ਜਿਹੜਾ ਉਹਦਾ ਵੱਢਿਆ ਹੋਇਆ, ਉਹਦੇ ਜਿਹੜੇ ਪੈਰ ਆ ਉਹ ਜ਼ਮੀਨ ਦੇ ਥੱਲੇ ਨਹੀਂ ਲੱਗਦੇ ਪਏ, ਵੱਢ ਕੇ ਤੇ ਪ੍ਰਸ਼ਾਸਨ ਨੂੰ ਮੁੜ ਕੇ ਉਹਨਾਂ ਪੁਲਿਸ ਨੂੰ ਦੱਸਿਆ ਹੈ। ਝੰਡੇਰੀ ਥਾਣੇ ਉਸ ਬੰਦੇ ਨੇ ਇਤਲਾਹ ਦਿੱਤੀ ਹੈ ਕਿ ਅਸੀਂ ਜਿਹੜਾ ਬੰਦਾ ਵਾ ਉਹਨੂੰ ਵੱਢ ਦਿੱਤਾ ਹੈ, ਤੇ ਪ੍ਰਸ਼ਾਸਨ ਨੂੰ ਉਹਨਾਂ ਆਖਿਆ ਵੀ ਇਹਨੂੰ ਆ ਕੇ ਲੈ ਜਾਓ।
ਹੂੰ
ਫਿਰ ਪ੍ਰਸ਼ਾਸਨ ਉਹ ਬੰਦੇ ਨੂੰ ਲੈ ਕੇ ਆਇਆ ਵਾ। ਸਾਨੂੰ ਨਹੀਂ, ਮੈਨੂੰ ਇੱਕ ਮੁੰਡੇ ਦਾ ਪਤਾ ਸੀ, ਉਹ ਇੱਥੇ ਆ ਕੇ ਮੀਡੀਆ ਦੇ ਵਿੱਚ ਇਹਨਾਂ ਜਨਾਲੇ ਕਚਹਿਰੀ ਦੇ ਵਿੱਚ ਆ ਕੇ ਦੱਸਿਆ ਏ ਕਿ ਸਾਡੇ ਦੋ ਮੁੰਡੇ ਜਿਹੜੇ ਗਾਇਬ ਵੀ ਆ। ਮੈਨੂੰ ਸਿਰਫ ਇੱਕ ਮੁੰਡੇ ਦਾ ਪਤਾ ਸੀ ਜਿਹੜਾ ਮੈਂ ਆਪਣੇ ਅੱਖੀਂ ਜਾ ਕੇ ਵੇਖਿਆ, ਜਿਹਦੀਆਂ ਲੱਤਾਂ ਵੱਢੀਆਂ ਹੋਈਆਂ, ਮੋਢਾ ਵੱਢਿਆ ਹੋਇਆ, ਮੈਨੂੰ ਉਹ ਬੰਦੇ ਦਾ ਪਤਾ ਹੈ।
ਨਾ ਜੀ, ਤੁਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋ, ਇੱਕ ਮਹੀਨੇ ਤੋਂ ਪਹਿਲਾਂ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਹੁਣ ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਹੁਣ ਤੁਹਾਡੀ ਗੱਲ ਸੁਣ
ਮੈਂ ਕਿਹਾ ਸਾਨੂੰ ਆਪਣੇ ਅਫਸਰਾਂ ਤੇ ਪੂਰਾ ਪੂਰਾ ਮਾਣ ਹੈ। ਸਰਦਾਰ ਸਤਿੰਦਰ ਸਿੰਘ ਡੀਆਈਜੀ, ਸਰਦਾਰ ਸਾਡੇ ਐਸਐਸਪੀ ਚਰਨਜੀਤ ਸਿੰਘ ਜੀ, ਸਾਨੂੰ ਪੂਰਾ ਉਹਨਾਂ ਦੇ ਵਿਸ਼ਵਾਸ ਆ ਵੀ ਸਾਨੂੰ ਜਿਹੜੀ ਇਨਸਾਫ ਦਿੱਤਾ ਜਾਊਗਾ।
ਉਹਨਾਂ ਦੀ ਨੌਲੇਜ ਚ ਲਿਆਓਗੇ ਮਾਮਲਾ?
ਮਹਾਰਾਜ ਜ਼ਰੂਰ ਸਵੇਰੇ ਐਸਐਸਪੀ ਸਾਹਿਬ ਨੂੰ ਔਰ ਡੀਆਈਜੀ ਸਾਹਿਬ ਨੂੰ ਸਵੇਰੇ ਮਿਲਿਆ ਜਾਊਗਾ ਇਹ ਮੈਟਰ ਵਿੱਚ ਵੀ ਸਰ ਤੁਹਾਡਾ ਕੰਮ ਹੀ ਉਹ ਮੁੰਡੇ ਨੂੰ ਸਜ਼ਾ ਦੇਣਾ, ਤੇ ਆ ਜਿਹੜਾ ਗੁੰਡਾਗਰਦੀ ਗੈਂਗਸਟਰ ਜਿਹੜੀ ਆਪ ਕੰਮ ਕਰਦੀ ਪਈ ਆ, ਇਹ ਦੱਸੋ ਇਹਨਾਂ ਦਾ ਕੀ ਫਰਜ਼ ਬਣਦਾ ਹੈ?
ਠੀਕ ਹੈ।
ਇਹ ਇੱਥੇ ਨਹੀਂ ਹੈਗਾ, ਮੈਂ ਤੇ ਅੱਜ ਆਇਆ।
ਹਾਂ
ਅੱਜ ਮੈਨੂੰ ਪਤਾ ਲੱਗਾ ਕਿ ਇਹ ਬੰਦੇ ਦੇ ਥਾਣੇ ਹੈਗਾ ਸੀਗਾ, ਇਹਦੇ ਸੱਟਾਂ ਲੱਗੀਆਂ ਹੋਈਆਂ ਸੀ।
ਹਾਂ ਅੱਛਾ।
ਜੋ ਇਹਨੂੰ ਰਾਤੀ ਸਾਡੀ ਪੁਲਿਸ ਪਾਰਟੀ ਆਈ ਆ, ਉਹਨਾਂ ਨੇ ਇਹ ਬਾਰਾਂ ਤੇ ਕੰਪਲੇਂਟ ਪਈ ਸੀ, ਪੁਲਿਸ ਨੇ ਜਾ ਕੇ ਇਹਨੂੰ ਗੁਰੂ ਰਾਮਦਾਸ ਇੱਥੇ ਰਾਮਦਾਸ ਰਾਮਦਾਸ ਹਸਪਤਾਲ ਦਾਖਲ ਕਰਵਾਇਆ ਗਿਆ।
ਹਾਂ ਅੱਛਾ ਜੀ। ਅੱਛਾ ਜੀ। ਤੇ ਇਹ ਸੱਟਾਂ ਕਿਹਨਾਂ ਵੱਲੋਂ ਲਾਈਆਂ ਗਈਆਂ, ਇਹ ਪਤਾ ਲੱਗਾ ਕੁਝ?
ਇਹ ਸੱਟਾਂ ਉਹਨਾਂ ਦੋਸ਼ੀਆਂ ਲਾਈਆਂ ਜਿਨ੍ਹਾਂ ਨੂੰ ਪਹਿਲਾਂ ਸੱਟਾਂ ਇਹਨੇ ਲਾਈਆਂ ਸੀ।
ਅੱਛਾ ਜੀ।
ਜਿਨ੍ਹਾਂ ਨੂੰ ਪਹਿਲਾਂ ਇਹਨੇ ਸੱਟਾਂ ਲਾਈਆਂ ਸੀ, ਉਹਨਾਂ ਨੂੰ ਉਹਨਾਂ ਦੋਸ਼ੀਆਂ ਨੇ ਇਹਨੂੰ ਸੱਟਾਂ ਲਾਤੀਆਂ।
ਅੱਛਾ ਜੀ।
ਉਹਨਾਂ ਦੇ ਖਿਲਾਫ ਐਮ ਐਲ ਆਰ ਕੱਟ ਕੇ ਕਾਰਵਾਈ ਪੁਲਿਸ ਕਰ ਰਹੀ ਆ।
ਠੀਕ ਹੈ।
ਹਾਂਜੀ।